ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਫਰੀਦਕੋਟ ਹੈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਬਾਈ ਹੁਣਾਂ ਕੋਲੇ, ਠੀਕ ਹੈ। ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਤੇ ਕੰਮ ਕਰਦੇ ਆ, ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਪੰਜ ਨਗ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਵੈਰਾਈਟੀ ਤੁਹਾਨੂੰ ਸਾਰੀ ਮਿਲ ਜਾਣੀ ਹੈ। ਇੱਕ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਮਿਲ ਜੂਗੀ, ਦੋ ਕੱਟੀਆਂ ਦੋਸਤੋ ਟੇਢੇ ਕੱਟ ਵਾਲੀਆਂ ਇੱਧਰਲੇ ਪਾਸੇ ਹੈ ਤੇ ਦੋ ਕੱਟੀਆਂ ਇੱਧਰਲੀਆਂ ਦੋਸਤੋ ਚਿੱਟੇ ਫੇਸ ਵਾਲੀਆਂ ਇੱਧਰਲੇ ਪਾਸੇ ਹੈ। ਬਿਲਕੁਲ ਜਾਇਜ਼ ਜਾਇਜ਼ ਜੀ ਮਾਰਕਿੰਗ ਵਾਲੀਆਂ ਦੋਸਤੋ ਇਹ ਕੱਟੀਆਂ ਤੁਹਾਨੂੰ ਦਿਖਾਊਂਗਾ, ਠੀਕ ਹੈ ਜੀ। ਪ੍ਰੋਪਰ ਵੀਡੀਓ ਐਂਡ ਤੱਕ ਦੇਖ ਲਿਓ, ਕੱਲੇ ਕੱਲੇ ਨਗ ਨੂੰ ਦੋਸਤੋ ਤੋਰ ਕੇ ਦੇਖਾਂਗੇ। ਬਾਕੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਊਗਾ, ਉਹਦੀ ਦੋਸਤੋ ਤਸੱਲੀ ਕਰ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵਧੀਆ। ਆਈ ਜਾਂਦੇ ਪਸ਼ੂ ਵਿਕਰੀ?
ਹਾਂ ਹਾਂ, ਆਈ ਜਾਂਦੇ ਬਾ, ਵਿਕੀ ਜਾਂਦੇ ਆ।
ਠੀਕ ਹੈ। ਅੱਛਾ, ਅੱਜ ਵੀ ਪੰਜ ਨਗ ਹੈਗੇ ਨਾ ਆਪਣੇ ਕੋਲ?
ਹਾਂਜੀ, ਅੱਜ ਤਾਂ ਪੰਜੇ ਨਗੀਨੇ ਹੀ ਲਿਆਂਦੇ ਆ ਆਪਾਂ।
ਠੀਕ ਹੈ। ਅੱਛਾ, ਸਾਰਿਆਂ ਦੀ ਡਿਟੇਲ ਦੀ ਗੱਲ ਕਰਾਂਗੇ ਆਪਾਂ ਨਾ, ਇੱਕ ਵਾਰੀ ਨਾਂ ਤੇ ਐਡਰੈਸ ਮਾੜਾ ਜਿਹਾ ਦੱਸ ਦਿਓ।
ਹਾਂਜੀ ਹਾਂਜੀ। ਨਾਮ ਆਪਣਾ ਧਰਵਿੰਦਰ ਆ ਜੀ, ਪਿੰਡ ਗੋਲੇ ਵਾਲਾ, ਫਿਰੋਜ਼ਪੁਰ ਰੋਡ ਤੇ, ਤੇ ਜ਼ਿਲ੍ਹਾ ਫਰੀਦਕੋਟ ਆਪਾਂ ਨੂੰ।
ਹਾਂਜੀ। ਅੱਛਾ, ਠੀਕ ਹੈ। ਅੱਛਾ, ਦੋ ਨਗ ਤਾਂ ਵਿੱਚ ਇਹਨਾਂ ਦੇ ਚਿੱਟੇ ਮੂੰਹ ਵਾਲੀਆਂ ਕੱਟੀਆਂ ਹਨਾ?
ਹਾਂਜੀ ਹਾਂਜੀ, ਚਿੱਟੇ ਮੂੰਹ ਦੇ ਆ ਜਾਨਵਰ, ਬਹੁਤ ਚੰਗੇ ਆ ਜਾਨਵਰ।
ਠੀਕ ਹੈ, ਤੇ ਦੋ ਨਾਗ ਹੀ ਇੱਧਰਲੇ ਪਾਸੇ ਟੇਢੇ ਕੱਟ ਵਾਲੇ ਹਨਾ?
ਦੋ ਟੇਡੇ ਕੱਟ ਚ ਆ ਤੇ ਇੱਕ ਬੂਰੀ ਆ ਗਈ ਚਿੱਟੇ ਕਲਰ ਚ।
ਅੱਛਾ ਅੱਛਾ, ਜਿਹੜੀ ਇਹ ਪਹਿਲੇ ਨੰਬਰ ਤੇ ਕੱਟੀ ਖੜੀ ਹੈ ਚਿੱਟੇ ਮੂੰਹ ਵਾਲੀ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ, ਇਹ ਹੈਗੀ ਯਾਰ ਮੰਨ ਕੇ ਚੱਲ ਸਾਲ ਕੁ ਦੇ ਘੇਰੇ ਚ ਹੀ ਮੰਨ ਲਾ।
ਠੀਕ ਹੈ, ਉਹ ਵੀ ਮੈਨੂੰ ਲੱਗਦਾ ਤਕਰੀਬਨ ਸਾਲ ਸਾਲ ਘੇਰੇ ਚ ਹੋਊ ਹਨਾ ਟੇਢੇ ਕੱਟ।
ਹਾਂ ਹਾਂ, ਸਾਲ ਸਾਲ ਦੇ ਘੇਰੇ ਚ ਹੀ ਆ।
ਅੱਛਾ, ਖੋਲ ਇਹਨੂੰ ਪਹਿਲੇ ਨੰਬਰ ਵਾਲੀ ਨੂੰ। ਦੋਸਤੋ ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ। ਚਾਰੇ ਪੈਰਾਂ ਤੇ ਹੈ ਕਿ ਤਿੰਨਾਂ ਤੇ ਇਹਦੇ?
ਤਿੰਨਾਂ ਤੇ ਆ।
ਤਿੰਨ ਪੈਰਾਂ ਤੇ ਮਾਰਕਿੰਗ, ਥਣ ਸੋਹਣੇ ਆ ਤੇ ਬਾਕੀ ਉਮਰ ਦੇ ਹਿਸਾਬ ਨਾਲ ਇਹਦਾ ਕੱਦ ਵੀ ਠੀਕ ਆ।
ਹਾਂ,
ਥੋੜੀ ਜਿਹੀ ਲਿੱਸੀ ਹੈ ਕੱਟੀ, ਇਹ ਸਾਂਭਣ ਵਾਲੀ ਹੈ, ਜਦੋਂ ਸਾਂਭ ਗਈ ਝੋਟੀ ਚੰਗੀ ਤਿਆਰ ਹੋ ਜਾਣੀ। ਮਾਰਕਿੰਗ ਬਿਲਕੁਲ ਜਾਇਜ਼ ਜੀ ਹੋਊਗੀ। ਬਸ ਘੁਮਾ ਲਿਆ, ਘੁਮਾ ਲਿਆ।
ਆਇਆ।
ਜਾਨਵਰ ਦੋਸਤੋ ਸਾਰੇ ਤੋਰਨੇ ਆ ਕਿਉਂਕਿ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਠੀਕ ਹੈ ਜੀ। ਤੇ ਰੇਟ ਬਈ ਇਹਦਾ ਕੀ ਹੋਊਗਾ?
ਰੇਟ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰਨੇ ਆ?
ਹਾਂ
ਮੈਂ ਤਾਂ ਕਹਿੰਦਾ ਦੱਸ ਦਈਏ ਯਾਰ, ਜਿਹਨੂੰ ਅਗਲੇ ਨੂੰ ਫਿੱਟ ਲੱਗਿਆ ਆਪਣਾ ਫੋਨ ਲਾ ਲੂ, ਜਿਹਨੂੰ ਫਿੱਟ ਲੱਗੂਗਾ ਆਪਣਾ ਫੋਨ ਲਾ ਲੂਗਾ।
ਹਾਂਜੀ, ਆਹੋ ਇਹ ਤਾਂ ਹੈ।
ਹਾਂਜੀ
ਉਹ ਫੇਰ ਵੀ ਯਾਰ ਪੁੱਛਦੇ ਹੀ ਆ ਰੇਟ, ਦੱਸਿਆ ਵੀ ਨਾ ਫੇਰ ਵੀ ਪੁੱਛਦੇ ਹੀ ਆ ਫੋਨ 'ਚ।
ਹਾਂ, ਅੱਛਾ ਅੱਛਾ। ਦੋਸਤੋ ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾ ਰਿਹਾ, ਠੀਕ ਹੈ। ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਪਹਿਲੇ ਨੰਬਰ ਤੇ ਇਹ ਕੱਟੀ, ਠੀਕ ਹੈ, ਚਿੱਟੇ ਮੂੰਹ ਵਾਲੀ। ਅੱਛਾ, ਜਿਹੜੀ ਇਹ ਵੱਡੀ ਕੱਟੀ ਹੈ ਇਹਨਾਂ ਚੋਂ ਸਾਰਿਆਂ ਚੋਂ ਵੱਡੀ ਕੱਟੀ ਇਹੀ ਹੈ, ਇਹ ਵੀ ਖੋਲ ਲਿਆ ਮਾੜੀ ਜਿਹੀ, ਘੁਮਾ ਲਿਆ ਬਾਹਰ।
ਹਾਂ,
ਦੋਸਤੋ ਇਹ ਵੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਝੋਟੀ ਤੁਹਾਨੂੰ ਦਿਖਾਉਣਾ। ਫੇਸ ਇਹਦਾ ਵੀ ਸਾਰਾ ਵਾਈਟ ਹੈ, ਸਿੰਗ ਕੁੰਡੇ ਹੋਣਗੇ, ਠੀਕ ਹੈ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ।
ਜਾਨਵਰ ਬਹੁਤ ਚੰਗਾ ਹੈ ਵੀ।
ਹਾਂ, ਬਾਕੀ ਉਮਰੋਂ ਕਿੰਨੀ ਕੁ ਹੋਊਗੀ ਬਾਈ ਇਹ?
ਉਮਰ ਯਾਰ 1.5 ਕੁ ਸਾਲ ਦੀ ਮੰਨ ਕੇ ਚੱਲ।
ਅੱਛਾ, ਸਿੰਗ ਸੁੰਗ ਦੇਖੋ ਦੋਸਤੋ ਬਿਲਕੁਲ ਗੋਲ ਹੈ। 1.5 ਸਾਲ ਦੇ ਘੇਰੇ ਦੇ ਵਿੱਚ ਉਮਰ ਹੈ, ਉਮਰ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਬੜਾ ਸੋਹਣਾ। ਮਾਰਕਿੰਗ ਚਾਰੇ ਪੈਰਾਂ ਤੇ ਹੋਊਗੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ, ਠੀਕ ਹੈ ਜੀ। ਫੇਸ ਕੁਆਲਿਟੀ ਚੰਗੀ ਹੈ ਤੇ ਬਾਕੀ ਢਾਂਚਾ ਵੀ ਸੋਹਣਾ, ਕੱਦ ਕਾਠ ਕਰਮ ਵਾਲੀ ਦਾ ਬੜਾ ਸੋਹਣਾ ਇਹਦਾ।
ਆਇਆ।
ਦੂਜੇ ਨੰਬਰ ਤੇ ਦੋਸਤੋ ਦਿਖਾ ਰਿਹਾ, ਉਮਰੋਂ 1.5 ਸਾਲ ਹੈ ਤੇ ਥਣ ਝੋਲੀ ਇਸ ਕੱਟੀ ਨੂੰ ਵੀ ਬਹੁਤ ਕਮਾਲ ਦੀ ਹੈ।
ਤੇ ਆ ਲਓ ਦੋਸਤੋ, ਥਣ ਚਾਰ ਹੀ ਆ ਜੀ, ਠੀਕ ਹੈ। ਆ ਲਓ ਦੋਸਤੋ, ਠੀਕ ਹੈ।
ਚਾਰ ਹੀ ਥਣ।
ਹਾਂ, ਰੇਟ ਇਹਦਾ ਵੀ ਫੋਨ ਤੇ ਹੀ ਹੈ?
ਇਹਦਾ ਵੀ ਫੋਨ ਤੇ ਹੀ ਹੋਊਗਾ।
ਅੱਛਾ, ਸਾਰੇ ਨਗਾਂ ਦਾ ਫੋਨ ਤੇ ਹੀ ਹੈ?
ਹਾਂ, ਸਾਰਿਆਂ ਦਾ ਹੀ।
ਠੀਕ ਹੈ ਦੋਸਤੋ, ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ ਜੀ, ਰੇਟ ਇਹਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਇੱਕ ਜਿਹੜੀ ਆਹ ਚਿੱਟੀ ਜੀ ਖੜੀ ਹੈ ਵਿਚਾਲੇ, ਇਹ ਕੀ ਟਾਈਮ ਦੀ ਹੈ? ਇਹ ਵੈਸੇ ਬੂਰੀ ਹੈ ਹਨਾ, ਨੀਲੀ ਰਾਵੀ ਚ ਹੀ ਹੈ।
ਬੂਰੀ ਨੀਲੀ ਰਾਵੀ ਚ ਆਉਂਦੀ ਆ, ਪਰ ਅੱਖਾਂ ਹੀ ਕੱਲੀਆਂ ਕਾਲੀਆਂ ਵਿਖਾਉਂਦੀ ਆ।
ਅੱਛਾ, ਕਿੰਨੇ ਟਾਈਮ ਦੀ ਹੋਊਗੀ?
ਇਹ ਸਾਲ ਕੁ ਦੀ ਆ।
ਸਾਲ ਦੀ ਹੈ?
ਹੂੰ।
ਖੋਲ ਲਿਆ ਇਹਨੂੰ ਵੀ, ਬਾਹਰ ਕੱਢ ਲਿਆ। ਦੋਸਤੋ, ਇਹ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਜੀ, ਬੂਰੀ ਚਿੱਟੀ ਜੀ ਕੱਟੀ ਹੈ, ਵੈਸੇ ਮਾਰਕਿੰਗ ਸਾਰੀ ਹੈ, ਅੱਖਾਂ ਸਿਰਫ ਇਹਦੀਆਂ ਬਲੈਕ ਹੈ ਤੇ ਨੀਲੀ ਰਾਵੀ ਨਸਲ ਵਾਲੇ ਕਰੈਕਟਰ ਆ। ਸਿੰਗ ਸੁੰਗ ਗੋਲਾਈ ਦੇ ਵਿੱਚ ਹੈ। ਕਿੰਨੀ ਕੁ ਉਮਰ ਹੈ ਇਹ?
ਸਾਲ ਕੁ ਦੀ ਆ।
ਸਾਲ ਕੁ ਦੀ ਹੈ ਜੀ।
ਹਾਂ।
ਠੀਕ ਹੈ, ਰੇਟ ਇਹਦਾ ਵੀ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਠੀਕ ਹੈ ਜੀ, ਬਾਕੀ ਕੱਦ ਕਾਠ ਸੋਹਣਾ ਤੇ ਢਾਂਚਾ ਇਹਦਾ ਵੀ ਚੰਗਾ, ਸਾਂਭਣ ਵਾਲੀ ਹੈ ਕੱਟੀ, ਇਹ ਵੀ ਸੋਹਣੀ ਤਿਆਰ ਹੋ ਜਾਣੀ ਹੈ। ਥਣ ਦੋਸਤੋ ਚਾਰ ਤੇ ਨਿਖੜਵੇ ਆ। ਠੀਕ ਹੈ ਜੀ, ਥਣ ਹਵਾਨਾ ਸੋਹਣਾ, ਬਾਕੀ ਰੰਗ ਵੀ ਇਸ ਕੱਟੀ ਦਾ ਸੋਹਣਾ। ਦੋਸਤੋ, ਇਹ ਤੀਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਦੋ ਨਗ ਟੇਢੇ ਕੱਟ ਵਾਲੇ ਹੈਗੇ ਆਪਣੇ ਕੋਲ, ਹਨਾ?
ਹਾਂ।
ਕਿੰਨੇ ਕਿੰਨੇ ਟਾਈਮ ਦੀਆਂ ਇਹ ਕੱਟੀਆਂ? ਤਕਰੀਬਨ ਸੇਮ ਜਿਹੀਆਂ ਹੀ ਆ, ਹਨਾ?
ਇਹ ਯਾਰ 10 ਕੁ ਮਹੀਨਿਆਂ ਦੀ ਆ।
10 ਮਹੀਨੇ ਦੀਆਂ?
ਹਾਂ।
ਠੀਕ ਹੈ, ਖੋਲ ਲਿਆ ਇਹਨੂੰ ਵੀ। ਇਹਦੇ ਦੋਸਤੋ ਦੋ ਪੈਰਾਂ ਤੇ ਹੀ ਮਾਰਕਿੰਗ ਹੈ, ਹਨਾ?
ਹਾਂ ਹਾਂ, ਦੋਵਾਂ ਤੇ ਹੀ ਆ।
ਦੋ ਪੈਰਾਂ ਤੇ ਹੀ ਦੋਸਤੋ ਮਾਰਕਿੰਗ ਹੈ ਪਿਛਲਿਆਂ ਤੇ, ਠੀਕ ਹੈ। ਤੇ ਬਾਕੀ ਸੋਹਣੀ ਹੈ ਕੱਟੀ ਇਹ, ਸਾਂਭਣ ਵਾਲੀ ਹੈ।
ਜਾਨਵਰ ਬਹੁਤ ਚੰਗਾ।
ਹਾਂ, ਗਾਂਹ ਤੁਸੀਂ ਜੇ ਬਰੀਡਿੰਗ ਦੇ ਉੱਤੇ ਕੰਮ ਕਰਨਾ ਤਾਂ ਉਹਨਾਂ ਵਾਸਤੇ ਇਹ ਕੱਟੀ ਦੋਸਤੋ ਚੰਗੀ ਹੈ। ਫੇਸ ਕੁਆਲਿਟੀ ਬਹੁਤ ਚੰਗੀ ਹੈ, ਸਿੰਗ ਬਿਲਕੁਲ ਛੋਟੇ ਛੋਟੇ ਤੇ ਨਾਲ ਹੀ ਗੋਲ ਕੀਤੇ ਵੇ ਸਿੰਗ, ਅੱਖਾਂ ਦੋਵੇਂ ਵਾਈਟ ਹੈ, ਢਾਂਚਾ ਸੋਹਣਾ, 10 ਕੁ ਮਹੀਨੇ ਉਮਰ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਕੱਟ ਕੁੱਟ ਨਾ ਬਹੁਤ ਹੀ ਚੰਗਾ ਇਹਦਾ।
ਤੇ ਥਣ ਝੋਲੀ ਇਸ ਕੱਟੀ ਨੂੰ ਵੀ ਚੰਗੀ ਹੈ। ਇਹ ਆ ਲਓ ਦੋਸਤੋ, ਥਣ ਦੇਖ ਲਓ ਜੀ, ਠੀਕ ਹੈ। ਤੇ ਬਾਕੀ ਆਪ ਵੀ ਵੀਰ ਹੁਣੀ ਤਸੱਲੀ ਕਰਕੇ ਪਸ਼ੂ ਨੂੰ ਖਰੀਦਦੇ ਆ। ਤੇ ਦੋਸਤੋ, ਤੁਹਾਨੂੰ ਦਿਖਾਤੀ ਜੀ ਚੌਥੇ ਨੰਬਰ ਤੇ, ਠੀਕ ਹੈ। ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਅੱਛਾ, ਜਿਹੜੀ ਐਂਡ ਤੇ ਕੱਟੀ ਇਹ ਖੜੀ ਹੈ, ਇਹ ਵੀ ਟੇਢੇ ਕੱਟ ਦੇ ਵਿੱਚ ਆ, ਇਹਦੇ ਵੀ ਪਿਛਲੇ ਪੈਰਾਂ ਤੇ ਹੀ ਹੈ ਨਾ ਮਾਰਕਿੰਗ?
ਹਾਂ ਹਾਂ, ਪਿਛਲਿਆਂ ਤੇ ਹੀ ਆ। ਇਹਦੇ ਤਿੰਨ ਆ, ਇੱਕ ਮੂਰਲਾ ਪੈਰ ਵਿਖਾਉਂਦੀ ਆ ਪਰਲਾ।
ਠੀਕ ਹੈ। ਅੱਛਾ।
ਨੌ ਚਿੱਟਾ ਇਹਦਾ।
ਲੋ ਦੋਸਤੋ, ਫੇਸ ਇਸ ਕੱਟੀ ਦਾ ਵੀ ਬਹੁਤ ਪਿਆਰਾ।
ਹਾਂ, ਤੇ ਅੱਖ 'ਚ ਪੂਰਾ ਜਵਾਬ ਆ ਇਹਦੇ 'ਚ।
ਹਾਂ, ਇੱਕ ਅੱਖ ਦੇ ਵਿੱਚ ਜਵਾਬ ਤੇ ਇੱਕ ਅੱਖ ਵਾਈਟ ਆ। ਘੁਮਾ ਲਿਆ ਮਾੜੀ ਜੀ ਬਾਹਰ।
ਆਇਆ।
ਕਿੰਨੇ ਕ ਟਾਈਮ ਦੀ ਹੋਣੀ ਹੈ ਇਹ?
ਇਹ ਵੀ ਸਾਲ ਕੁ ਦੀ ਆ। ਇਹ ਯਾਰ ਰੱਸਿਆਂ 'ਚ ਤਾਂ ਨਹੀਂ ਤੁਰਦੀਆਂ ਨਾ, ਖੁੱਲੀਆਂ ਛੱਡੀਆਂ ਸੀ ਉਹਨਾਂ ਦੀਆਂ।
ਅੱਛਾ। ਅੱਛਾ।
ਤੇ ਤਾਂ ਕਰਕੇ ਰੱਸਿਆਂ ਨਾਲ ਤੁਰਦੀਆਂ ਘੱਟ ਆ ਇਹ।
ਠੀਕ ਠੀਕ ਠੀਕ। 1 ਸਾਲ ਦੇ ਘੇਰ ਦੇ ਵਿੱਚ ਦੋਸਤੋ ਇਸ ਕੱਟੀ ਦੀ ਉਮਰ ਹੈ, ਇਹ ਤੁਹਾਨੂੰ ਐਂਡ ਤੇ ਦਿਖਾ ਰਿਹਾ ਪੰਜਵੇਂ ਨੰਬਰ ਤੇ, ਠੀਕ ਹੈ ਜੀ। ਤੇ ਬਾਕੀ ਤਿੰਨ ਪੈਰਾਂ ਤੇ ਦੋਸਤੋ ਮਾਰਕਿੰਗ ਹੈ ਇਹਦੇ, ਠੀਕ ਹੈ। ਸਿੰਗ ਸੁੰਗ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ। ਥਣ ਇਹਦੇ ਵੀ ਸੋਹਣੇ ਆ ਤੇ ਚਾਰ ਹੀ ਨਿਖੜਵੇ ਆ, ਠੀਕ ਹੈ। ਇਹ 1 ਸਾਲ ਦੋਸਤੋ ਉਮਰ ਤੇ ਰੇਟ ਦੋਸਤੋ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਬਾਕੀ ਪੰਜੇ ਜਾਨਵਰ ਹੀ ਦੋਸਤੋ ਤੁਹਾਨੂੰ ਦਿਖਾਤੇ ਆ ਜੀ, ਠੀਕ ਹੈ ਜੀ। ਰੇਟ ਪੰਜੇ ਜਾਨਵਰਾਂ ਦਾ ਹੀ ਇਹਨਾਂ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਉਹਦੀ ਦੋਸਤੋ ਤਸੱਲੀ ਕਰ ਲਿਓ, ਠੀਕ ਹੈ। ਤੇ ਰੇਟ ਫਿਰ ਇਹਨਾਂ ਦੇ ਜਾਇਜ਼ ਹੀ ਹੋਣਗੇ?
ਹਾਂ ਹਾਂ, ਜਾਇਜ਼ ਹੀ ਹੋਣਗੇ।
ਅੱਛਾ।
100 ਕਿਲੋਮੀਟਰ ਵਾਟ ਯਾਰ ਪਹੁੰਚ ਫ੍ਰੀ ਕਰ ਦਾਂਗੇ ਜੇ ਪੰਜੇ ਨਗ ਇਕੱਠੇ ਲਊਗਾ ਤਾਂ ਕੋਈ।
ਅੱਛਾ, ਇਕੱਠੇ ਜੇ ਕੋਈ ਲੈਂਦਾ ਹੈ।
ਹਾਂ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।